ਸੜਕ ਤੇ ਆ ਰਹੇ ਚਾਰ ਪੰਜ ਮੁੰਡਿਆਂ ਦੇ ਵਿੱਚ ਅਜਿਹੀ ਕਿਹੜੀ ਸ਼ੈ ਆ ਗਈ ਕਿ ਉਹ ਸੜਕ ਤੇ ਕਰਨ ਲੱਗੇ ਅਜਿਹੀਆਂ ਹਰਕਤਾਂ ਕਿ ਦੇਖ ਲੋਕ ਵੀ ਹੈਰਾਨ ਹੋ ਗਏ ਅਤੇ ਪਾਸੇ ਹਟ ਗਏ। ਸਾਹਮਣੇ ਖੜੀ ਕਾਲੇ ਰੰਗ ਦੀ ਥਾਰ ਦੇ ਉੱਤੇ ਅਚਾਨਕ ਇੱਟਾਂ ਡੰਡਿਆਂ ਦੇ ਨਾਲ ਹਮਲਾ ਬੋਲ ਦਿੱਤਾ ਹੈ ਤੇ ਇਹ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ। ਆਖਿਰ ਇਹਨਾਂ ਮੁੰਡਿਆਂ ਨੂੰ ਕੀ ਹੋਇਆ ਸੀ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ। ਮਾਮਲਾ ਫਰੀਦਕੋਟ ਦੇ ਸਰਕੂਲਰ ਰੋਡ ਦਾ ਹੈ, ਜਿੱਥੇ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਪੰਜ ਛੇ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਥਾਰ ਸਵਾਰ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਹੈ ਅਤੇ ਦੋਹਾਂ ਨੌਜਵਾਨਾਂ ਨੇ ਭੱਜ ਕੇ ਆਪਣੇ ਘਰ ਦੇ ਵਿੱਚ ਵੜ ਕੇ ਜਾਨ ਬਚਾਈ, ਪਰ ਹਮਲਾਵਰਾਂ ਵੱਲੋਂ ਨੌਜਵਾਨ ਦੀ ਘਰ ਦੇ ਬਾਹਰ ਖੜੀ ਥਾਰ ਕਾਰ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ ਅਤੇ ਹਮਲਾਵਰ ਮੋਟਰਸਾਈਕਲ ਤੇ ਚਿੱਟੇ ਰੰਗ ਦੀ ਬਰੀਜਾ ਕਾਰ ਤੇ ਸਵਾਰ ਹੋ ਕੇ ਫਰਾਰ ਹੋ ਗਏ। ਘਟਨਾ ਦਾ ਪਤਾ ਚੱਲਦੇ ਹੀ ਥਾਣਾ ਸਿਟੀ ਵਨ ਫਰੀਦਕੋਟ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਦੋਸ਼ੀਆਂ ਦੀ ਭਾਲ ਦੇ ਵਿੱਚ ਜੁਟ ਗਈ ਹੈ।
ਹਾਂਜੀ ਸਰ, ਇੱਕ ਅ, ਜਿਹੜੀ ਥਾਰ ਭੰਨੀ ਗਈ, ਕੀ ਇਹ ਪੂਰਾ ਮਾਮਲਾ?
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਆਈ ਕੰਮੇ ਨੇ ਗੇਟ ਕੋਲੋਂ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ, ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਇਹਦੇ ਤੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਫਰਦਰ ਉਹਨਾਂ ਨੇ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਹੀ ਪਤਾ ਲੱਗਾ ਜੀ ਲੜੇ ਇੱਕ ਬੰਦਾ ਦਾਖਲ ਹੈ।
ਪਹਿਲਾਂ ਫਿਲਹਾਲ ਤਾਂ ਮੇਰੇ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਨਹੀਂ ਹੋਈ ਜੀ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਥਾਰ ਪਰ?
ਜੋ ਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ। ਥਾਰ ਭੰਨਣਾ ਹੈ।
ਸ਼ਨਾਖਤ ਹੋਈ ਕਿਸੇ ਦੀ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਬ- ਮੁੰਡੇ ਨਾਂ ਹਾਂਜੀ ਹਾਂਜੀ ਹਾਂ, ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਸ਼ਨਾਖਤ? ਸੀਸੀਟੀਵੀ ਵੀ ਹੈ?
ਫਿਲਹਾਲ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਵੱਲੋਂ ਕੁਝ ਵੀ ਨਹੀਂ ਕਿਹਾ ਜਾ ਰਿਹਾ, ਪਰ ਸੂਤਰਾਂ ਤੋਂ ਪਤਾ ਚੱਲਿਆ ਕਿ ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਬਾਕੀ ਜਿਵੇਂ ਹੀ ਪੀੜਤ ਪਰਿਵਾਰ ਦਾ ਕੋਈ ਬਿਆਨ ਸਾਹਮਣੇ ਆਵੇਗਾ, ਫਿਰ ਇਸ ਪੂਰੇ ਮਾਮਲੇ ਦਾ ਖੁਲਾਸਾ ਵੀ ਹੋ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।